ਰਾਸ਼ਟਰੀ ਗਾਇਨ ਹੋਏਗਾ ਜੀ ਨਾਲ।
ਗਾਰਡ, ਰਾਸ਼ਟਰੀ ਸਲੂਟ, ਸਲਾਮੀ ਸ਼ਤ।
ਦੋ ਤਿੰਨ ਚਾਰ, ਦੋ ਤਿੰਨ ਚਾਰ, ਦੋ ਤਿੰਨ ਚਾਰ, ਦੋ ਤਿੰਨ ਚਾਰ।
ਤੇ ਹਰਭਜਨ ਸਿੰਘ ਈਟੀਓ, ਕੈਪਟਨ ਜੀ ਪੰਜਾਬ ਦੇ ਮਾਤਾ ਜੀ। live ਤਸਵੀਰਾਂ ਨੇ ਸਿਰਫ ਤੇ ਤੁਹਾਨੂੰ ਦਿਖਾ ਰਹੇ ਹਾਂ ਨਗਰ ਕੌਂਸਲ ਦਫ਼ਤਰ jandialaguru।
ਸਟਾਰਟ।
ਜਨ ਗਣ ਮਨ ਅਧਿਨਾਇਕ ਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। Punjab Sindh Gujarat Maratha Dravid Utkal Banga Vindhya Himachal Yamuna Ganga.
live ਤਸਵੀਰਾਂ ਨੇ
ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਏ, ਸਭ ਜੈ ਗਾਥਾ। ਜਨ ਗਣ ਮੰਗਲ ਗਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।
ਗਾਰਡ, ਬਾਜੂ ਸ਼ਤ।
ਦੋ ਤਿੰਨ ਚਾਰ।
ਦੇਵ ਸ਼ਿਵਾ ਵਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ, ਸ਼ੁਭ ਕਰਮਨ ਤੇ ਕਬਹੂ ਨ ਟਰੋ, ਮਨ ਤੇ ਕਬਹੂ ਨ ਟਰੋ, ਸ਼ੁਭ ਕਰਮ ਕਰੋ ਅਰ ਸੋ ਜਗ ਨਿਸ਼ਚੈ ਕਰ ਆਪਣੀ ਜੀਤ ਕਰੋ। ਸ਼੍ਰੀ ਅਕਾਲ। ਸ਼ੁਭ ਕਰਮਨ ਬਾਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਮਨ ਕੋ ਇਹ ਲਾਲਚ ਹੋ ਸੂਰ ਹੋਲੇ।
ਵਾਸਤੇ, ਪੂਰੇ ਇੰਡੀਆ ਵਾਸਤੇ, ਪੂਰੇ ਦੇਸ਼ ਵਾਸਤੇ ਔਰ ਦੇਸ਼ ਵਾਸੀਆਂ ਵਾਸਤੇ ਇੱਕ ਬਹੁਤ ਹੀ ਵੱਡਾ ਦਿਨ ਹੈ। ਅੱਜ ਦੇ ਦਿਨ ਯਾਨੀ ਕਿ ਆਪਣਾ ਜਿਹੜਾ ਸੰਵਿਧਾਨ ਹੈ ਉਹ ਲਾਗੂ ਹੋਇਆ ਸੀ ਤੇ ਇਹਨੂੰ ਆਪਾਂ ਰਿਪਬਲਿਕ ਡੇ ਦੇ ਤੌਰ ਤੇ ਮਨਾਉਂਦੇ ਹਾਂ। ਔਰ ਜੋ ਬਾਬਾ ਸਾਹਿਬ ਸ਼੍ਰੀ ਬੀ ਆਰ ਅੰਬੇਦਕਰ ਜੀ ਨੇ ਇਹ ਜਿਹੜਾ ਸੰਵਿਧਾਨ ਲਿਖਿਆ ਸੀ, ਉਹਨੂੰ ਯਾਨੀ ਕਿ ਇਸ ਦਿਨ ਲਾਗੂ ਕੀਤਾ ਗਿਆ ਸੀ। ਤੇ ਇਸ ਦਿਨ ਦੇ ਮੌਕੇ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਆਪਣੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੇ ਅੱਜ ਅਸੀਂ ਅ, ਨਗਰ ਕੌਂਸਲ ਅ, ਜਿਹੜਾ jandialaguru ਵਿਖੇ ਇਹ ਦਿਨ ਮਨਾ ਰਹੇ ਹਾਂ ਤੇ ਇਹਦੀ ਜਿਹੜੀ ਸਾਰੀ ਸਿਕਿਉਰਿਟੀ ਦਾ ਅਰੇਂਜਮੈਂਟ ਵਗੈਰਾ ਕੀਤਾ ਤੇ ਜੋ ਬੜੇ ਵਧੀਆ ਤਰੀਕੇ ਨਾਲ ਪਬਲਿਕ ਵੀ ਆਈ ਆ, ਸਾਰੇ ਬੱਚੇ ਆਏ ਆ, ਸਕੂਲ ਤੋਂ ਵੀ ਆਏ ਆ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੈ ਹਿੰਦ।
ਰਾਸ਼ਟਰੀ ਤਿਉਹਾਰ ਛੱਬੀ ਜਨਵਰੀ ਹੈ, ਤੋ ਸਾਰੇ ਦੇਸ਼ ਵਾਸੀਆਂ ਨੂੰ ਸਾਡੇ ਰਾਸ਼ਟਰੀ ਤਿਉਹਾਰ ਗਣਤੰਤਰ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਅ, ਸਾਡੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਸਾਹਿਬ, ਅ, ਉਹਨਾਂ ਦੀ ਡਿਊਟੀ ਅੱਜ ਝੰਡਾ ਲਹਿਰਾਉਣ ਦੀ ਫਿਰੋਜ਼ਪੁਰ ਵਿੱਚ ਹੈਗੀ ਹੈ, ਸੋ ਉਹ ਫਿਰੋਜ਼ਪੁਰ 'ਚ ਨੇ। ਤੋ ਉਹਨਾਂ ਵੱਲੋਂ ਵੀ ਆਪ ਸਭ ਨੂੰ ਅ, ਸੁਨੇਹਾ ਆਇਆ ਕਿ ਗਣਤੰਤਰ ਦਿਵਸ ਦੀਆਂ ਢੇਰ ਢੇਰ ਸਾਰੀਆਂ ਮੁਬਾਰਕਾਂ। ਅ, ਭਾਰਤ ਦਾ ਸੰਵਿਧਾਨ ਜਿਹੜਾ ਸੀ ਉਹ ਉੱਨੀ ਸੌ ਪੰਜਾਹ 'ਚ, ਯਾਨੀ ਕਿ ਪਝੱਤਰ ਸਾਲ ਸਾਨੂੰ ਪੂਰੇ ਹੋ ਗਏ ਆ ਇਸ ਅ, ਦੇਸ਼ ਦਾ ਸੰਵਿਧਾਨ ਲਾਗੂ ਹੋਇਆਂ ਨੂੰ। ਔਰ ਸੰਵਿਧਾਨ ਦਾ ਮੂਲ ਮੰਤਵ ਸੀਗਾ ਅ, ਲਗਭਗ ਢਾਈ ਸੌ ਤਿੰਨ ਸੌ ਸਾਲਾਂ ਦੀ ਅ, ਗੁਲਾਮੀ ਤੋਂ ਬਾਅਦ ਜਿਹੜਾ ਸਾਨੂੰ ਆਜ਼ਾਦੀ ਮਿਲੀ ਸੀਗੀ। ਸੋ ਇਸ ਸੰਵਿਧਾਨ ਦਾ ਮੂਲ ਮੰਤਵ ਇਹੀ ਸੀ ਕਿ ਦੇਸ਼ ਦੇ ਜਿਹੜੇ ਲੋਕਾਂ ਨੂੰ ਉਹਨਾਂ ਦੇ ਮੂਲ ਮੌਲਿਕ ਅਧਿਕਾਰ ਮਿਲਣ ਔਰ ਦੇਸ਼ ਵਿੱਚੋਂ ਗਰੀਬੀ, ਬੇਰੁਜ਼ਗਾਰੀ, ਅਨਪੜ੍ਹਤਾ, ਇਹ ਸਾਰੀ ਚੀਜ਼ਾਂ ਖਤਮ ਹੋਣ ਔਰ ਦੇਸ਼ ਸਾਡਾ ਜਿਹੜਾ, ਜਿਹਦਾ ਵਿਰਸਾ ਬਹੁਤ ਮਹਾਨ ਹੈ, ਸਾਡਾ ਦੇਸ਼ ਜਿਹੜਾ ਇਹਦਾ ਅ, ਇਤਿਹਾਸ ਬਹੁਤ ਅ, ਸੁਨਹਿਰੀ ਹੈ। ਸੋ ਸਾਡਾ ਭਾਰਤ ਦੇਸ਼ ਮੁੜ ਤੋਂ ਉਹੀ ਅ, ਬੜਾ ਮਹਾਨ ਦੇਸ਼ ਬਣੇ। ਸੋ ਅੱਜ ਦੇ ਦਿਨ ਮੈਂ ਦੁਬਾਰਾ ਅ, ਪ੍ਰਾਰਥਨਾ ਕਰਦਾ ਔਰ ਆਸਾ ਆਸ਼ ਕਰਦਾ ਕਿ ਜਿਹੜਾ ਸਾਡਾ ਦੇਸ਼ ਹੈ ਉਹ ਆਪਣੇ ਜਿਹੜੇ ਸਾਡਾ ਮਕਸਦ, ਜੋ ਸਾਡੇ ਸ਼ਹੀਦਾਂ ਦਾ ਮਕਸਦ ਸੀਗਾ, ਸਾਡਾ ਦੇਸ਼ ਜਿਹੜਾ ਵਿਕਸਿਤ ਦੇਸ਼ਾਂ 'ਚ ਇਹਦਾ ਸ਼ੁਮਾਰ ਹੋਵੇ ਔਰ ਸਾਡੇ ਦੇਸ਼ ਵਿੱਚੋਂ ਗਰੀਬੀ, ਅਨਪੜ੍ਹਤਾ, ਬੇਰੁਜ਼ਗਾਰੀ ਔਰ ਧਾਰਮਿਕ ਭੇਦਭਾਵ ਜਿਹੜੇ ਜਿੰਨੇ ਜਿਹੜੀਆਂ ਬੁਰਾਈਆਂ ਨੇ ਇਹ ਖਤਮ ਹੋਣ ਤੇ ਸਾਡਾ ਦੇਸ਼ ਅੱਗੇ ਵਧ ਸਕੇ। ਤੋਂ ਦੁਬਾਰਾ ਤੁਹਾਨੂੰ ਸਾਰਿਆਂ ਨੂੰ ਅ, ਸਾਡੇ ਵੱਲੋਂ, ਮੇਰੇ ਨਾਲ ਸਤਿੰਦਰ ਸਤਿੰਦਰ ਜੀ ਖੜੇ ਨੇ, ਮੰਤਰੀ ਸਾਹਿਬ ਦੇ ਬ੍ਰਦਰ, ਸਾਡੇ ਸਤਿਕਾਰਯੋਗ ਮਾਤਾ ਜੀ ਸੁਰਿੰਦਰ ਕੌਰ ਜੀ ਅ, ਉਚੇਚੇ ਤੌਰ ਤੇ ਅੱਜ ਮੁੱਖ ਮਹਿਮਾਨ ਵਜੋਂ ਪਹੁੰਚੇ ਸੀਗੇ, ਸਾਡੇ ਡਿੰਪੀ ਭਾਜੀ ਮੰਚ ਸੰਭਾਲ ਰਹੇ ਨੇ। ਤੋਂ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਗਣਤੰਤਰ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਧੰਨਵਾਦ।
ਕੁਮਾਰ ਲਵਲੀ, ਪ੍ਰਧਾਨ ਨਗਰ ਕੌਂਸਲ jandialaguru। ਛੱਬੀ ਜਨਵਰੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਤੇ ਖਾਸ ਕਰਕੇ ਜੰਡਿਆਲੇ ਦੇ ਨਾਗਰਿਕਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦਾ ਵਾਂ। ਇਸ ਤਰ੍ਹਾਂ ਹੀ ਇਹ ਪ੍ਰੋਗਰਾਮ ਅੱਗੇ ਵੀ ਅਸੀਂ ਮਨਾਉਂਦੇ ਆਏ ਹਾਂ, ਅੱਜ ਵੀ ਮਨਾ ਰਹੇ ਹਾਂ ਬੜੀ ਧੂਮਧਾਮ ਦੇ ਨਾਲ ਤੇ ਬਹੁਤ ਬਹੁਤ ਸਾਰਿਆਂ ਦਾ ਸ਼ੁਕਰੀਆ ਕਰਦਾ ਵਾਂ। ਇਸ ਤਰ੍ਹਾਂ ਹੀ ਕੰਮ ਚੱਲਦੇ ਰਹਿਣ। ਸਾਰੇ ਮੰਤਰੀ ਸਾਹਿਬ ਦੇ ਜੋ ਦਿਸ਼ਾ ਨਿਰਦੇਸ਼ ਆ, ਉਹਨਾਂ ਦੇ ਨਾਲ ਹੀ ਰਲ ਮਿਲ ਕੇ ਸਾਰੇ ਇਹ ਕੰਮਾਂ ਨੂੰ ਕਰ ਰਹੇ ਹਾਂ। ਜੰਡਿਆਲੇ ਦਾ ਵਿਕਾਸ ਮੰਤਰੀ ਸਾਹਿਬ ਬਹੁਤ ਤੇਜ਼ੀ ਨਾਲ ਕਰਵਾ ਰਹੇ ਆ ਤੇ ਅਗਾੜੀ ਵੀ ਕਰਵਾਉਂਦੇ ਰਹਿਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੀਡੀਆ ਦਾ ਖਾਸ ਕਰਕੇ ਧੰਨਵਾਦ ਕਰਦਾ ਜਿਹੜੇ ਇੱਥੇ ਆਏ ਆ, ਇਹਨਾਂ ਨੇ ਸਾਡੇ ਜਿਹੜੇ ਆ ਲਏ ਆ ਵਿੱਚ। ਬਹੁਤ ਬਹੁਤ ਮਿਹਰਬਾਨੀ ਜੀ, thank you ਜੀ ਬਹੁਤ ਬਹੁਤ।